ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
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 ਖਾਲਸਾ,
ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਪੌੜੀ। ਹਰ ਤੁਮ ਵੱਡ ਵੱਡੇ ਵੱਡੇ ਵੱਡ ਉੱਚੇ, ਸਭ ਉੱਪਰ ਵੱਡੇ ਵਡਾਉਣਾ। ਹਰ ਤੁਮ ਵੱਡ ਵੱਡੇ, ਇੱਥੇ ਠਮਕ, ਵੱਡੇ ਵੱਡ ਉੱਚੇ, ਇੱਥੇ ਵਿਸਰਾਮ ਹੈ। ਸਭ ਉੱਪਰ ਵੱਡੇ ਵਡਾਉਣਾ। ਜੋ ਧਿਆਵਹਿ ਹਰ ਅਪਰੰਪਰ ਹਰ ਹਰ, ਹਰ ਧਿਆਏ ਹਰੇ ਤੇ ਹੋਨਾ। ਜੋ ਧਿਆਵਹਿ ਹਰ, ਇੱਥੇ ਠਮਕ, ਅਪਰੰਪਰ ਹਰ ਹਰ, ਇੱਥੇ ਵਿਸਰਾਮ ਹੈ। ਹਰ ਧਿਆਏ ਹਰੇ ਤੇ ਹੋਨਾ। ਜੋ ਗਾਵਹਿ ਸੁਣਹਿ ਤੇਰਾ ਜਸ ਸੁਆਮੀ, ਤਿਨ ਕਾਟੇ ਪਾਪ ਕਟੋਨਾ। ਤੁਮ ਜੈਸੇ ਹਰ ਪੁਰਖ ਜਾਣੇ ਮਤ ਗੁਰਮਤ, ਮੁਖ ਵੱਡ ਵੱਡ ਭਾਗ ਵਡੋਨਾ। ਇਹ ਵਿਸਰਾਮ ਧਿਆਨ ਨਾਲ। ਤੁਮ ਜੈਸੇ ਹਰ ਪੁਰਖ ਜਾਣੇ, ਇੱਥੇ ਠਮਕ, ਮਤ ਗੁਰਮਤ, ਇੱਥੇ ਵਿਸਰਾਮ। ਮੁਖ ਵੱਡ ਵੱਡ ਭਾਗ ਵਡੋਨਾ। ਸਭ ਧਿਆਵਹੁ ਆਦ ਸੱਤੇ ਜੁਗਾਦ ਸੱਤੇ, ਪ੍ਰਤੱਖ ਸੱਤੇ ਸਦਾ ਸਦਾ ਸੱਤੇ। ਜਨ ਨਾਨਕ ਦਾਸ ਦਸੋਨਾ। ਇਹ ਵਿਸਰਾਮ। ਸਭ ਧਿਆਵਹੁ ਆਦ ਸੱਤੇ, ਇੱਥੇ ਥੋੜਾ ਜਿਹਾ ਠਹਿਰਾ, ਜੁਗਾਦ ਸੱਤੇ, ਇੱਥੇ ਠਹਿਰਾ, ਪ੍ਰਤੱਖ ਸੱਤੇ, ਇੱਥੇ ਠਹਿਰਾ, ਸਦਾ ਸਦਾ ਸੱਤੇ, ਇੱਥੇ ਵਿਸਰਾਮ। ਸੱਤੇ ਪਦ ਜਿਹੜਾ ਹੈ ਥੋੜਾ ਜਿਹਾ ਕੱਸ ਕੇ ਬੋਲਣਾ, ਸਤੇ ਨਹੀਂ ਕਹਿਣਾ। ਸਭ ਧਿਆਵੋ ਆਦ ਸੱਤੇ ਜੁਗਾਦ ਸੱਤੇ, ਪ੍ਰਤੱਖ ਸੱਤੇ ਸਦਾ ਸਦਾ ਸੱਤੇ। ਜਨ ਨਾਨਕ ਦਾਸ ਦਸੋਨਾ।
ਸ਼ਲੋਕ ਮਹੱਲਾ ਚੌਥਾ। ਹਮਰੇ ਹਰ ਜਗ ਜੀਵਨਾ, ਹਰ ਜਪਿਓ ਹਰ ਗੁਰ ਮੰਤ। ਹਰ ਅਗਮ ਅਗੋਚਰ ਅਗਮ ਹਰ, ਹਰ ਮਿਲਿਆ ਆਇ ਅਚਿੰਤ। ਹਰ ਆਪੇ ਘਾਟ ਘਾਟ ਵਰਤਦਾ, ਹਰ ਆਪੇ ਆਪ ਬੇਅੰਤ। ਹਰ ਆਪੇ ਸਭ ਰਸ ਭੋਗਦਾ, ਹਰ ਆਪੇ ਕਵਲਾ ਕੰਤ।
ਹਾਂਜੀ, ਹਰ ਆਪੇ ਕਵਲਾ ਕੰਤ।
ਹਰ ਆਪੇ ਭਿਖਿਆ ਪਾਇਦਾ, ਸਭ ਸਿਸ਼ਟ ਉਪਾਈ ਜੀ ਅਜੰਤ। ਹਰ ਦੇਵਹੁ ਦਾਨ ਦਇਆਲ ਪ੍ਰਭ, ਹਰ ਮੰਗਹਿ ਹਰ ਜਨ ਸੰਤ। ਜਨ ਨਾਨਕ ਕੇ ਪ੍ਰਭ ਆਏ ਮਿਲ, ਹਮ ਗਾਵਹਿ ਹਰ ਗੁਣ ਸੰਤ। ਮਹੱਲਾ ਚੌਥਾ। ਹਰ ਪ੍ਰਭ ਸੱਜਣ ਨਾਮ ਹਰ, ਮੈਂ ਮਨ ਤਨ ਨਾਮ ਸਰੀਰ। ਸਭ ਆਸਾ ਗੁਰਮੁਖ ਪੂਰੀਆ, ਜਨ ਨਾਨਕ ਸੋਣ ਹਰ ਧੀਰ। ਪੌੜੀ। ਹਰ ਊਤਮ ਹਰਿਆ ਨਾਮ ਹੈ, ਹਰ ਪੁਰਖ ਨਿਰੰਜਨ ਮੌਲਾ।
ਹਰ ਊਤਮ ਹਰਿਆ ਨਾਮ ਹੈ, ਇੱਥੇ ਵਿਸਰਾਮ। ਹਰ ਪੁਰਖ ਨਿਰੰਜਨ ਮੌਲਾ।
ਜੋ ਜਪਦੇ ਹਰ ਹਰ ਦਿਨਸ ਰਾਤ, ਤਿਨ ਸੇਵੇ ਚਰਨ ਨਿਤ ਕੌਲਾ। ਨਿਤ ਸਾਰ ਸੰਭਾਲੇ ਸਭ ਜੀ ਜੰਤ, ਹਰ ਵਸੈ ਨਿਕਟ ਸਭ ਜੌਲਾ। ਸੋ ਬੂਝੈ ਜਿਸ ਆਪ ਬੁਝਾਏ ਸੀ, ਜਿਸ ਸਤਿਗੁਰ ਪੁਰਖ ਪ੍ਰਭ ਸੌਲਾ। ਸਭ ਗਾਵਹੁ ਗੁਣ ਗੋਵਿੰਦ ਹਰੇ ਗੋਵਿੰਦ ਹਰੇ ਗੋਵਿੰਦ ਹਰੇ, ਗੁਣ ਗਾਵਤ ਗੁਣੀ ਸਮੌਲਾ।
ਸਭ ਗਾਵਹੁ, ਇੱਥੇ ਠਮਕ। ਗੁਣ ਗੋਵਿੰਦ ਹਰੇ ਗੋਵਿੰਦ ਹਰੇ ਗੋਵਿੰਦ ਹਰੇ, ਇੱਥੇ ਵਿਸਰਾਮ। ਗੁਣ ਗਾਵਤ ਗੁਣੀ ਸਮੌਲਾ।
ਸ਼ਲੋਕ ਮਹੱਲਾ ਚੌਥਾ। ਸੁਤਿਆ ਹਰ ਪ੍ਰਭ ਚੇਤ ਮਨ।
ਸੁੱਤਿਆ ਹਰ ਪ੍ਰਭ ਚੇਤ ਮਨ।
ਹਰ ਸਹਿਜ ਸਮਾਧ ਸਮਾਇ। ਜਨ ਨਾਨਕ ਹਰ ਹਰ ਚਾਉ ਮਨ, ਗੁਰ ਤੁਠਾ ਮੇਲੇ ਮਾਇ। ਮਹੱਲਾ ਚੌਥਾ। ਹਰ ਇਕਸ ਸੇਤੀ ਪਿਰਹੜੀ, ਹਰ ਇੱਕੋ ਮੇਰਾ ਚਿੱਤ। ਜਨ ਨਾਨਕ ਏਕ ਆਧਾਰ ਹਰ।
ਪ੍ਰਭ।
ਹਰੀ ਹੈ ਜੀ। ਜਨ ਨਾਨਕ ਇੱਕ ਆਧਾਰ ਹਰ।
ਪ੍ਰਭ ਇਕਸ ਤੇ ਗਤ ਪਤ। ਪੌੜੀ। ਪੰਚੇ ਸ਼ਬਦ ਵੱਜੇ ਮਤ ਗੁਰਮਤ, ਵਡ ਭਾਗੀ ਅਨਹਦ ਵੱਜਿਆ। ਆਨੰਦ ਮੂਲ RAM ਸਭ ਦੇਖਿਆ, ਗੁਰ ਸਬਦੀ ਗੋਵਿੰਦ ਗੱਜਿਆ। ਆਦ ਜੁਗਾਦ ਵੇਸ ਹਰ ਏਕੋ, ਮਤ ਗੁਰਮਤ ਹਰ ਪ੍ਰਭ ਭਜਿਆ।
ਨਹੀਂ, ਭਜਿਆ, ਇੱਥੇ ਪੋਲਾ ਬੋਲਣਾ। ਮਤ ਗੁਰਮਤ ਹਰ ਪ੍ਰਭ ਭਜਿਆ, ਸਿਮਰਿਆ, ਇੱਥੇ ਚਿੰਤਨ ਕਰਨ ਦਾ ਵਾਚਕ ਹੈ।
ਮਤ ਗੁਰਮਤ ਹਰ ਪ੍ਰਭ ਭਜਿਆ। ਹਰ ਦੇਵ ਦਾਨ ਦਇਆਲ ਪ੍ਰਭ, ਜਨ ਨਾਨਕ ਹਰ ਪ੍ਰਭ ਲੱਜਿਆ।
ਲੱਜਿਆ ਕਸ ਕੇ ਹੀ ਬੋਲਣਾ, ਇੱਥੇ ਲਜਿਆ ਨਹੀਂ ਕਹਿਣਾ।
ਸਭ ਧਨ ਕਹੋ ਗੁਰ ਸਤਿਗੁਰੂ ਗੁਰ ਸਤਿਗੁਰੂ, ਜੇਤ ਮੇਲ ਹਰ ਪੜਦਾ ਕੱਜਿਆ।
ਪੜਦਾ ਵੀ ਪੋਲਾ ਬੋਲਣਾ। ਸਭ ਧੰਨ ਕਹੋ ਗੁਰ ਸਤਿਗੁਰੂ ਗੁਰ ਸਤਿਗੁਰੂ, ਇੱਥੇ ਵਿਸਰਾਮ। ਜੇਤ ਮੇਲ ਹਰ ਪੜਦਾ ਕੱਜਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।